ਨਾਮ ਆਪਣਾ ਜੀ ਪਰਮਜੀਤ ਸਿੰਘ ਕਿਹੜੀ ਜਗ੍ਹਾ ਤੋਂ ਆਪਾਂ ਅਗਰੰਤਾ ਜ਼ਿਲ੍ਹਾ ਪੈਂਡਵਈ ਖਡੂਰ ਸਾਹਿਬ ਤੋਂ ਖਡੂਰ ਸਾਹਿਬ ਜੀ ਆਪਾਂ ਤੁਹਾਨੂੰ ਬਾਡੀ ਸਸਪੈਕ ਦਿੱਤਾ ਆ ਪੰਜ ਤਣੇ ਜੂ ਦੇ ਦਿੱਤੇ ਸੀ ਇਹ ਵਰਤੋਂ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸੀ ਜਾਂ ਦਿੱਕਤਾ ਮੇਰਾ ਜਿਹੜਾ ਬਲੈਡਰ ਜਿਹੜਾ ਨਾ ਕਹਿੰਦੇ ਮੇਰੇ ਬਲੈਡਰ ਦੇ ਵਿੱਚ ਡਾਕਟਰਾਂ ਨੇ ਇੱਕ ਸਰਜਰੀ ਕੀਤੀ ਹੈ ਨਾ ਤੇਰੇ ਬਲੈਡਰ ਦੇ ਵਿੱਚ ਸਰ ਕੈਂਸਰ ਹੈ ਕੈਂਸਰ ਬਲੈਡਰ ਉਹਨਾਂ ਨੇ ਮੇਰਾ ਜਿਹੜੀ ਲਾਈਨਾਂ ਟੇਪਰੀ ਕੀਤਾ 2 ਸਾਲ ਚੱਲਦਾ ਰਿਹਾ ਉਹਦੇ ਨਾਲ ਮੈਨੂੰ ਮੁਸ਼ਕਲ ਆ ਗਈ ਜੇ ਮੇਰਾ ਬਲੇਡਸ ਹੋ ਗਿਆ ਤੇ ਤੁਹਾਨੂੰ ਡਾਕਟਰ ਕਹਿੰਦੇ ਵੀ ਤੁਹਾਡੇ ਬਲੱਡ ਦੇ ਵਿੱਚ ਰਸੌਲੀ ਜਾਂ ਮਾਸ ਬਣ ਗਿਆ ਜਿਹਦੇ ਉਹ ਚੈੱਕ ਕੀਤਾ ਤੇ ਕਹਿੰਦੇ ਕੈਂਸਰ ਦੇ ਕਾਰਨ ਆ ਗਏ ਹਾਂ ਤਾਂ ਉਹਦਾ ਟ੍ਰੀਟਮੈਂਟ ਕਰਾਇਆ ਤੁਸੀਂ ਹਾਂ ਇੰਜੈਕਸ਼ਨ ਕੀਤਾ ਤੇ ਮੇਰੇ ਰੈਐਕਸ਼ਨ ਬਲੇਡਸ ਤਲਾ ਹੋ ਗਿਆ ਜਿਹੜਾ ਇੰਜੈਕਸ਼ਨ ਲਾਉਂਦੇ ਸੀ ਉਹ ਕਿੰਨੇ ਦਾ ਲੱਗਦਾ ਸੀ ਇੱਕ ਉਹ ਮੇਰਾ 18 ਵਿੱਚ ਰਾਈ 1800 ਦਾ ਇੱਕ ਇੰਜੈਕਸ਼ਨ ਲੱਗਦਾ ਸੀ ਕਿੰਨੇ ਕ ਲੱਗੇ ਇੰਜੈਕਸ਼ਨ ਤੁਹਾਡੇ ਉਦਾਂ ਦੇ ਮੇਰੇ ਉਹ ਲੱਗੇ 18 18 ਇੰਜੈਕਸ਼ਨ ਤੁਹਾਡੇ ਲੱਗੇ ਔਰ ਉਹ ਟ੍ਰੀਟਮੈਂਟ ਕਰਦੇ ਕਰਦੇ ਤੁਹਾਨੂੰ ਹੋਰ ਕੀ ਕੀ ਦਿੱਕਤ ਆਈ ਨਾ ਇਹ ਫਿਰ ਮੈਂ ਦੇਖਤਾ ਇਹ ਉਹ ਬਾਸਮੀ ਨੂੰ ਇਹ ਨਾਮ ਬਲੈਡਰ ਸੁਗੜਾ ਪਿਆ ਬਲੈਡਰ ਸੁਗੜ ਗਿਆ ਸੁਗੜ ਗਿਆ ਤੇ ਉਹਦੇ ਨਾਲ ਨਾ ਮੋਟਰਸਾਈਕਲ ਵੀ ਕਰਤੀ ਹੋਈ ਮਤਲਬ ਤੁਹਾਡਾ ਤੁਰਨਾ ਫਿਰਨਾ ਬੰਦ ਹੋ ਗਿਆ ਮੋਟਰਸਾਈਕਲ ਚਲਾਉਣਾ ਬੰਦ ਹੋ ਗਿਆ ਮਤਲਬ ਮੈਂ ਤੁਰਨਾ ਵੀ ਮੈਂ ਕਰਤੀ ਨਹੀਂ ਮਸੂਲ ਜਣੀ ਪਾਸ ਨੂੰ ਇੰਨਾ ਹੁੰਦਾ ਹੀ ਬਹੁਤ ਜਿਆਦਾ ਠੀਕ ਆ ਜੀ ਤੇ ਅੱਬ ਹੁਣ ਤੋਂ ਵੱਡੀ ਸਰਵਿਸ ਆ ਕਿ ਤੁਸੀਂ ਵਰਤੀ ਆਇਆ ਅੱਜ ਤੋਂ ਲਗਭਗ ਤੁਹਾਨੂੰ 45 50 ਹੁਣ ਤੁਹਾਨੂੰ ਹੋ ਗਿਆ ਹਾਂ ਜੀ ਤੇ ਇਹ ਬਰਤੋਂ ਅੱਜ ਕੀ ਰਿਲੀਫ ਮੰਗਦੇ ਹੋ ਅੱਜ ਕੀ ਕਹਿਣਾ ਚਾਹੁੰਦੇ ਹੋ ਬਾਈਬਲ ਵੀ 35 ਤੇ ਕਾਫੀ ਸਾਰੇ ਤੁਹਾਨੂੰ ਰਿਲੀਫ ਲੱਗਦਾ ਠੀਕ ਓਕੇ ਅੱਗੇ ਨਾਲੋਂ ਕਾਫੀ ਰਿਲੀਫ ਨਾਲ ਮੋਟਰਸਾਈਕਲ ਚਲਾ ਲੈਣੇ ਹੋ ਹਾਂ ਜੀ ਮੋਟਰਸਾਈਕਲ ਚਲਾ ਕੇ ਤਰ ਫੇਰ ਕੰਮ ਕਰ ਲੈਣੇ ਹੋ ਕਰਦਾ ਹਾਂ ਵੀ ਮਨ ਥੋੜਾ ਕੁਤ ਕਰਦਾ ਕੰਮ ਤੁਸੀਂ ਜਾਨੀ ਕਿ ਪਹਿਲਾਂ ਸਪੈਕ ਨੂੰ ਜਿਹੜੇ ਨੂੰ ਯੂਜ਼ ਕਰ ਲਿਆ ਦੂਜੇ ਨੂੰ ਸ਼ੁਰੂ ਕਰਨ ਜਾ ਰਹੇ ਹਾਂ ਹਾਂ ਜੀ ਹਾਂ ਜੀ ਠੀਕ ਹੈ ਜੀ ਬਹੁਤ ਸਾਰੇ ਪਰਿਵਾਰ ਹੁੰਦੇ ਜਿਹੜਾ ਨੂੰ ਪ੍ਰੋਬਲਮ ਆਉਂਦੀਆਂ ਆ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਦੇ ਹੋਣਾ ਵੀ ਇਹ ਵਰਤੋਂ ਜਿਹੜਾ ਇਹ ਆਪਣਾ ਤੇ ਜੁਬਿਸ ਬਰਤਣਾ ਚਾਹੀਦਾ ਹੈ ਬਰਤਣਾ ਚਾਹੀਦਾ ਹੈ ਇਹਦੇ ਵਿੱਚ ਕੋਈ ਸਾਈਡ ਨਹੀਂ ਕੋਈ ਆਪਾਂ ਜਿਹੜੀ ਆਹੀ ਆਉਂਗੇ ਜਿਹਦੇ ਲਈ ਵਰਤੀ ਸਾਡੇ ਦਾ ਪੀਤਗੀ ਆ ਤੇ ਮੇਰੇ ਜੀ ਇਹ ਉਹ ਟੋਖਣੀ ਜਿਹੜਾ ਬ੍ਰੈਡਰ ਨੂੰ ਇਕੱਠਾ ਕਰਦਾ ਜਦੋਂ ਬ੍ਰੈਡਰ ਨਾਲ ਸੰਘੜ ਗਿਆ ਸੀ ਬਾਹਰੋਂ ਮੇਰਾ ਕਾਫੀ ਦਿੱਕਤ ਆਉਦੀ ਸੀ ਮੇਰੇ ਦਵਾਈਆਂ ਨਾ ਹੋਇਆ ਮੇਰਾ ਅਗਰ ਨਵਾਂ ਲਈ ਮੰਨਦੇ ਹਾਂ ਹਾਂ ਜੀ ਓਕੇ ਥੈਂਕ ਯੂ ਜੀ